ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਆਪਾਂ ਨੂੰ ਪਤਾ ਹੀ ਹੈ ਕਿ ਇਹ ਦਿਨ ਜਿਹੜੇ ਚੱਲ ਰਹੇ ਆ, ਉਹ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਤੇ ਸ਼ਹੀਦ ਹੋਏ ਉਹਨਾਂ ਸਿੰਘਾਂ ਦੇ ਦਿਨ ਚੱਲ ਰਹੇ ਨੇ। ਸੋ ਜਿਨ੍ਹਾਂ ਨੇ ਕਿ ਇਸ ਸਮੇਂ ਕੁਰਬਾਨੀਆਂ ਦਿੱਤੀਆਂ ਆਪਣੇ ਧਰਮ ਨੂੰ ਬਰਕਰਾਰ ਰੱਖਣ ਵਾਸਤੇ। ਸੋ ਛੋਟੇ ਸਾਹਿਬਜ਼ਾਦਿਆਂ ਦੇ ਸੰਬੰਧ ਵਿੱਚ ਸਾਡੇ ਲੇਖਕ ਕਰਨੈਲ ਅਟਵਾਲ ਜੀ ਨੇ ਇੱਕ ਰਚਨਾ ਲਿਖ ਕੇ ਭੇਜੀ ਹੈ। ਸੋ ਇਸ ਰਚਨਾ ਦੇ ਵਿੱਚ ਕਰਨੈਲ ਅਟਵਾਲ ਜੀ ਨੇ ਜ਼ਿਕਰ ਕੀਤਾ ਹੈ ਕਿ ਕਿਸ ਤਰ੍ਹਾਂ ਸਾਹਿਬਜ਼ਾਦਿਆਂ ਨੇ ਧਰਮ ਦੇ ਲਈ ਆਪਣਾ ਆਪ ਕੁਰਬਾਨ ਕਰ ਦਿੱਤਾ ਤੇ ਸਰਹਿੰਦ ਦੀ ਉਹ ਧਰਤੀ ਹਮੇਸ਼ਾ ਦੇ ਲਈ ਅਮਰ ਕਰ ਦਿੱਤੀ। ਕਿਵੇਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਵਜ਼ੀਰ ਖਾਨ ਦੇ ਸਾਹਮਣੇ ਅੜ ਕੇ ਖੜ੍ਹ ਗਏ ਤੇ ਦਿੱਤੀ ਹੋਈ ਦਾਦੀ ਦੀ ਸਿੱਖਿਆ ਉੱਪਰ ਕਿਸ ਤਰ੍ਹਾਂ ਉਹਨਾਂ ਨੇ ਅਮਲ ਕੀਤਾ, ਇੰਨੀਆਂ ਛੋਟੀਆਂ ਉਮਰਾਂ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕੀਤੀਆਂ। ਆਓ ਆਪਾਂ ਸੁਣਦੇ ਹਾਂ ਉਹਨਾਂ ਦੀ ਉਸਤਤ ਵਿੱਚ ਲਿਖੀ ਹੋਈ ਕਰਨੈਲ ਅਟਵਾਲ ਜੀ ਦੀ ਇਹ ਰਚਨਾ। ਕਹਿੰਦੇ, ਜ਼ੋਰਾਵਰ ਤੇ ਫਤਿਹ ਸਿੰਘ ਨੇ ਧਰਮ ਕਮਾਇਆ ਸੀ, ਜ਼ੋਰਾਵਰ ਤੇ ਫਤਿਹ ਸਿੰਘ ਨੇ ਧਰਮ ਕਮਾਇਆ ਸੀ, ਸਰਹਿੰਦ ਦੀ ਖੂਨੀ ਕੰਧ ਨੂੰ ਉਹਨਾਂ ਅਮਰ ਕਰਾਇਆ ਸੀ। ਨਿੱਕੀਆਂ ਨਿੱਕੀਆਂ ਜਿੰਦਾਂ ਹਿੱਕਾਂ ਤਾਣ ਕੇ ਖੜ੍ਹ ਗਈਆਂ, ਨਿੱਕੀਆਂ ਨਿੱਕੀਆਂ ਜਿੰਦਾਂ ਹਿੱਕਾਂ ਤਾਣ ਕੇ ਖੜ੍ਹ ਗਈਆਂ, ਜ਼ਾਲਮ ਸੂਬੇ ਦੇ ਅੱਗੇ ਸੱਚ ਦੇ ਲਈ ਅੜ ਗਈਆਂ। ਭੋਰਾ ਵੀ ਨਾ ਡੋਲੇ ਸਿੱਖੀ ਸਿਦਕ ਕਮਾਇਆ ਸੀ, ਸਰਹਿੰਦ ਦੀ ਖੂਨੀ ਕੰਧ ਨੂੰ ਉਹਨਾਂ ਅਮਰ ਕਰਾਇਆ ਸੀ। ਕਹਿੰਦੇ, ਪਹੁੰਚ ਕਚਹਿਰੀ ਸੂਰਮਿਆਂ ਨੇ ਫਤਿਹ ਗਜਾਈ ਸੀ, ਪਹੁੰਚ ਕਚਹਿਰੀ ਸੂਰਮਿਆਂ ਨੇ ਫਤਿਹ ਗਜਾਈ ਸੀ, ਸੂਬੇ ਦਿਆਂ ਬਈ ਅਹਿਲਕਾਰਾਂ ਨੂੰ ਭਾਜੜ ਪਾਈ ਸੀ। ਦਸ਼ਮੇਸ਼ ਗੁਰੂ ਦੇ ਲਾਲ ਅਸੀਂ ਮੁਖੋਂ ਫਰਮਾਇਆ ਸੀ, ਸਰਹਿੰਦ ਦੀ ਖੂਨੀ ਕੰਧ ਨੂੰ ਉਹਨਾਂ ਅਮਰ ਕਰਾਇਆ ਸੀ। ਤੇਗ ਬਹਾਦਰ ਦੇ ਪੋਤੇ ਜਿਨ੍ਹਾਂ ਹਿੰਦ ਬਚਾਇਆ ਏ, ਤੇਗ ਬਹਾਦਰ ਦੇ ਪੋਤੇ ਜਿਨ੍ਹਾਂ ਹਿੰਦ ਬਚਾਇਆ ਏ, ਰੋਂਦੇ ਕਸ਼ਮੀਰੀ ਪੰਡਤਾਂ ਨੂੰ ਜੀ ਗਲ ਨਾਲ ਲਾਇਆ ਏ। ਅਟਵਾਲਾ ਧਰਮ ਕੀ ਹੁੰਦਾ ਏ ਜੱਗ ਨੂੰ ਦਿਖਲਾਇਆ ਸੀ, ਸਰਹਿੰਦ ਦੀ ਖੂਨੀ ਕੰਧ ਨੂੰ ਉਹਨਾਂ ਅਮਰ ਕਰਾਇਆ ਸੀ। ਕਹਿੰਦੇ, ਇੱਕ ਦੂਜੇ ਤੋਂ ਹੋਏ ਕਾਹਲੇ ਪਾਉਣ ਲਈ ਸ਼ਹੀਦੀਆਂ, ਇੱਕ ਦੂਜੇ ਤੋਂ ਹੋਏ ਕਾਹਲੇ ਪਾਉਣ ਲਈ ਸ਼ਹੀਦੀਆਂ, ਛੇਤੀ ਬੁਲਾ ਓਏ ਸੂਬਿਆ ਤੂੰ ਆਪਣੇ ਕਰੀਬੀਆਂ। ਅਣਖ ਦੀ ਖਾਤਰ ਯੋਧਿਆਂ ਮੌਤ ਨੂੰ ਵਿਆਹਿਆ ਸੀ, ਸਰਹਿੰਦ ਦੀ ਖੂਨੀ ਕੰਧ ਨੂੰ ਜਿਨ੍ਹਾਂ ਅਮਰ ਕਰਾਇਆ ਸੀ, ਸਰਹਿੰਦ ਦੀ ਖੂਨੀ ਕੰਧ ਨੂੰ ਉਹਨਾਂ ਅਮਰ ਕਰਾਇਆ ਸੀ। ਸੋ ਵਾਕਈ ਦੋਸਤੋ, ਛੋਟੇ ਸਾਹਿਬਜ਼ਾਦਿਆਂ ਦੀ ਛੋਟੀ ਉਮਰ ਵਿੱਚ ਸ਼ਹੀਦੀ ਪ੍ਰਾਪਤ ਕਰਨੀ ਸਾਡੇ ਲਈ ਬਹੁਤ ਵੱਡੀ ਗੱਲ ਹੈ। ਸੋ ਜਿੱਥੇ ਉਹਨਾਂ ਦੀਆਂ ਸ਼ਹੀਦੀਆਂ ਨੂੰ ਯਾਦ ਕਰਦੇ ਹੋਏ ਸਾਡੀਆਂ ਸਾਰਿਆਂ ਦੀਆਂ ਅੱਖਾਂ ਨਮ ਹੁੰਦੀਆਂ ਨੇ, ਉੱਥੇ ਸਾਨੂੰ ਇਸ ਗੱਲ ਦਾ ਮਾਣ ਵੀ ਹੁੰਦਾ ਹੈ ਕਿ ਇੰਨੇ ਵੱਡੇ ਰਾਜ, ਇੰਨੇ ਵੱਡੇ ਸੂਬੇ ਦੁਆਰਾ ਦਿੱਤੇ ਲਾਲਚਾਂ ਨੂੰ ਠੁਕਰਾ ਕੇ ਛੋਟੇ ਸਾਹਿਬਜ਼ਾਦਿਆਂ ਨੇ ਈਨ ਨਹੀਂ ਮੰਨੀ, ਆਪਣੇ ਧਰਮ ਤੇ ਅਡੋਲ ਰਹੇ ਤੇ ਸਾਡੇ ਸਾਰਿਆਂ ਲਈ ਸਿੱਖੀ ਸਿਦਕ ਸਾਡੀ ਝੋਲੀ ਪਾ ਕੇ ਗਏ ਨੇ। ਆਓ ਹਮੇਸ਼ਾ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰੀਏ ਜਿਨ੍ਹਾਂ ਨੇ ਸਾਡੇ ਧਰਮ ਹੇਤ ਕੁਰਬਾਨੀਆਂ ਦਿੱਤੀਆਂ ਨੇ, ਤੇ ਇਸ ਗੱਲ ਤੋਂ ਸੁਚੇਤ ਰਹੀਏ ਕਿ ਉਹਨਾਂ ਦੀਆਂ ਸ਼ਹੀਦੀ ਵਾਲੀਆਂ ਥਾਵਾਂ ਤੇ ਜਾਂਦੇ ਹੋਏ ਅਸੀਂ ਕਦੇ ਵੀ ਹੁੱਲੜਬਾਜ਼ੀਆਂ ਨਾ ਕਰੀਏ। ਹਮੇਸ਼ਾ ਹੀ ਉਹਨਾਂ ਨੂੰ ਯਾਦ ਕਰਦੇ, ਨਾਮ ਸਿਮਰਨ ਕਰਦੇ ਹੋਏ ਉਹਨਾਂ ਦੇ ਪਵਿੱਤਰ ਸਥਾਨਾਂ ਤੇ ਜਾਣਾ ਕਰੀਏ। ਬਾਕੀ ਮਿਲਦੇ ਹਾਂ ਜੀ ਇੱਕ ਅਗਲੀ ਵੀਡੀਓ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।